ਬੜੀ ਦੁੱਖ ਵਾਲੀ ਗੱਲ ਆ ਕਿ ਜਿਹੜੇ ਸਾਨੂੰ ਪਹਿਲੀਆਂ ਸਰਕਾਰਾਂ ਰਾਹੀਂ ਮੱਤਾਂ ਦਿੰਦੇ ਹੁੰਦੇ ਵੀ ਤੇ ਰੁਪਈਆ ਤੇ 2 ਰੁਪਈਏ ਚੱਲਦੇ ਆ, ਤੇ ਇਹਨਾਂ ਗੱਲਾਂ ਤੋਂ ਆ ਕੇ ਸਰਕਾਰ ਦੀਆਂ ਭੰਡੀਆਂ ਕਰ ਕਰਕੇ ਤੇ ਵੋਟਾਂ ਲਈਆਂ ਵਾ। ਉਹੀ ਸਰਕਾਰ ਅੱਜ ਜੋ ਸਾਨੂੰ ਆੜ੍ਹਤੀਆਂ ਨੇ ਦੱਸਿਆ ਵਾ ਵੀ ਸਾਡੇ ਤੋਂ 2 ਦੀ ਬਜਾਏ ਕਿ 3 ਮੰਗਦੇ ਆ, ਮੁੱਕਰ ਜਾਣ ਆੜ੍ਹਤੀਏ, ਵੱਖਰੀ ਗੱਲ ਆ। ਅਸੀਂ ਇਹ ਦੱਸਣਾ ਚਾਹੁੰਦੇ ਮੌਕੇ ਦੀ ਸਰਕਾਰ ਨੂੰ, ਜੋ ਮਰਜ਼ੀ ਕਰੋ, ਇਹਨਾਂ ਕਿਸਾਨਾਂ ਨੂੰ ਵਿਹਲਿਆਂ ਕਰੋ। ਇਹ ਕਿਸਾਨ ਘਰੋਂ ਕੱਢੇ ਨਹੀਂ ਗਏ। ਪਿੱਛੇ ਵੀ ਇਹਨਾਂ ਨੇ ਜਾ ਕੇ ਤੂੜੀ ਤੰਦ ਬਣਾਉਣਾ ਵਾ। ਅੱਜ 10-10 ਦਿਨ ਹੋ ਗਏ ਮੰਡੀਆਂ ਦੇ ਵਿੱਚ ਬੈਠਿਆਂ ਨੂੰ। ਸਾਨੂੰ ਨਹੀਂ ਪਤਾ ਦਾ ਕੀ ਮੌਚਰ ਆਉਣ ਡਿਆ, ਕੀ ਨਹੀਂ ਮੌਚਰ ਆਉਣ ਡਿਆ, ਨਾ ਸਾਨੂੰ ਮਸ਼ੀਨ ਬਾਰੇ ਪਤਾ ਵਾ। ਅਸੀਂ ਤੇ ਜਦੋਂ ਇੱਥੇ ਆਏ ਆ, ਕਿਸਾਨ ਰੋਈ ਪਿੱਟੀ ਜਾਂਦੇ, ਬੁਰਾ ਹਾਲ ਤੇ ਮੰਦੀਆਂ ਰਾਤਾਂ ਵਾ। ਅਸੀਂ ਤਿੰਨ ਚਾਰ ਵਾਰਾਂ, ਚਲੋ ਸਾਡੇ ਨਾਲ ਪ੍ਰੇਮ ਵੀ ਇੰਸਪੈਕਟਰ ਦਾ ਸੀ, ਮੈਂ ਸੱਦਿਆ ਵੀ ਇੱਥੇ ਆਓ। ਮਾਰਕੀਟ ਕਮੇਟੀ ਵਾਲੇ ਜਿਹੜੇ ਆ ਸੈਕਟਰੀ, ਉਹਨੂੰ ਫੋਨ ਕੀਤਾ, ਉਹਨਾਂ ਮੈਂ ਤੁਹਾਡੇ ਕੋਲ ਘਲਾਉਣਾ, ਪਰ ਸਾਡੇ ਦਾਲੇ ਦਾਲੇ ਆਇਆ, ਇਹ ਸਾਡੇ ਨਾਲ ਇਹਨੇ ਗੱਲ ਨਹੀਂ ਕੀਤੀ। ਅਸੀਂ ਆ ਕੇ ਇੱਥੇ ਇਹਨਾਂ ਨਾਲ ਗੱਲ ਕੀਤੀ ਵੀ ਦੱਸ ਕੀ ਪ੍ਰੋਬਲਮ ਆ। ਉਹ ਆਪਣੀਆਂ ਪ੍ਰੋਬਲਮਾਂ ਦੱਸੀ ਜਾਂਦਾ। ਇੱਥੇ ਕੁਝ ਬੰਦਿਆਂ ਦਾ ਮੈਨੂੰ ਉਹ ਵੀ ਪਤਾ ਲੱਗਾ ਵੀ ਜਿਹੜੇ ਪੀਏ ਸਾਹਿਬ ਦਾ ਫੋਨ ਆ ਗਏ, ਉਹਨਾਂ ਦੀਆਂ ਬੋਰੀਆਂ ਉਹ ਵੇਖ ਲਓ ਚੱਕੇ ਲੱਗੇ ਪਈ ਜੋਗੀਆਂ ਵਾ। ਜੇ ਇਸ ਤਰ੍ਹਾਂ ਕੰਮ ਚੱਲਣਾ ਤੇ ਉਹਨਾਂ ਤੋਂ ਭੁੱਲਰ ਸਾਹਿਬ ਫਿਰ ਵੋਟਾਂ ਲੈ ਲੈਣ। ਆਹ ਲੋਕ ਨਹੀਂ ਪਾਉਣਗੇ ਵੋਟਾਂ ਇਹਨੂੰ।
ਤੁਸੀਂ ਆਹ ਆੜ੍ਹਤੀ ਆਪਣੇ ਕੋਲ ਖਲੋਤਾ ਜੀ, ਇਹਨੂੰ ਪੁੱਛ ਲਓ ਕਿਸੇ ਦੀ ਇਹ ਸਿਫਾਰਸ਼ ਆਈ ਆ, ਦੱਸ ਦੇ, ਤੁਹਾਡੇ ਸਾਹਮਣੇ ਦੱਸੂਗਾ, ਕੈਮਰੇ ਤੇ ਦੱਸ ਦਿੰਦਾ ਜੀ। ਦੱਸੋ ਜੀ।
ਕਿਸਾਨ ਆਗੂਆਂ ਵੱਲੋਂ
ਕਿਹੜੀ ਢੇਰੀ
ਕਿਸਾਨਾਂ ਦਾ ਇਹ ਵੀ ਦੋਸ਼ ਆ ਕਿ ਇੱਥੇ ਬਾਰਦਾਨਾ ਵੀ ਨਹੀਂ ਪਹੁੰਚਣ ਦਿਆ, ਕੀ ਮਸਲਾ?
ਬਾਰਦਾਨਾ ਦਾ ਟਰੱਕ ਭਰਿਆ ਖਲੋਤਾ ਜੀ। ਹੁਣ ਮੈਨੂੰ ਢੇਰੀਆਂ ਵੇਖਣ ਦਵੋਗੇ ਤਾਂ ਬਾਰਦਾਨਾ ਵੰਡ ਕੇ ਦਵਾਂਗੇ ਆਪਾਂ।
ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਵਾ ਕਿ ਉਹਨਾਂ ਕੋਲ ਔਨ ਰਿਕਾਰਡ ਰਿਕਾਰਡਿੰਗ we phone ਦੀ ਮੌਜੂਦ ਆ ਉਹਨਾਂ ਦੇ ਕੋਲ।
ਕਾਹਦੀ ਰਿਕਾਰਡਿੰਗ?
ਉਹ ਕਹਿੰਦੇ ਕਿ ਫੋਨ ਤੇ ਗੱਲ ਹੋਈ ਆ ਕਿ ਤੁਸੀਂ ਉਹਨਾਂ ਨੂੰ ਕਿਹਾ ਵਾ ਕਿ ਮੇਰੇ ਰਿਸ਼ਤੇਦਾਰਾਂ ਦੀ ਕਣਕ ਆ, ਉਹ ਤਲਾਈ ਆ ਮੈਂ।
ਕੋਈ ਗੱਲ ਨੀ, ਜਿਹੜੀ ਰਿਕਾਰਡਿੰਗ ਹੈਗੀ ਤੁਸੀਂ ਕੱਢ ਕੇ ਲਿਆ ਦਿਓ ਸਾਹਮਣੇ।